ਸਾਥ ਤੇਰਾ ਚੱਲੈ ਨਾਹੀ, ਤਿਸ ਨਾਲ ਕਿਉ ਚਿੱਤ ਲਾਈਐ। ਮਿਰਗ ਵੀ ਪਛਤਾਂਦਾ ਹੈ, ਗੰਧਰਵ ਨਗਰੀ ਵਾਲਾ ਕਿਹੜਾ ਕੋਠੀਆਂ 'ਚ ਰਹਿੰਦਾ ਹੈ, ਤੇ ਛਾਂ ਥੱਲੇ ਬੈਠਾ ਵੀ ਪਛਤਾਂਦਾ ਹੈ। ਸਾਥ ਤੇਰਾ ਚੱਲੈ ਨਹੀਂ, ਤਿਸ ਨਾਲ ਕਿਉ ਚਿੱਤ ਲਾਈਐ। ਐਸਾ ਕੰਮ ਮੂਲੇ ਨਾ ਕੀਚੈ, ਨਾ ਕਰੀਓ ਅਸਤ ਹੈ, ਜਿਤ ਅੰਤ ਪਛੋਤਾਈਐ। ਮਹਾਰਾਜ, ਫਿਰ ਇਸ ਅਸਤ ਵਿੱਚੋਂ ਸੱਤ ਕਿਵੇਂ ਲੱਭੀਏ? ਧੰਨ ਗੁਰੂ ਅਮਰਦਾਸ ਕਹਿੰਦੇ, ਸਤਿਗੁਰੂ ਕਾ ਉਪਦੇਸ਼ ਸੁਣ ਤੂੰ, ਯੇ ਹੀ ਸਤ ਹੈ। ਸਤਿਗੁਰੂ ਕਾ ਉਪਦੇਸ਼ ਸੁਣ ਤੂੰ, ਹੋਵੈ ਤੇਰੈ ਨਾਲੇ, ਕਹੇ ਨਾਨਕ ਮਨ ਪਿਆਰੇ, ਤੂੰ ਸਦਾ ਸੱਚ ਸਮਾਲੇ। ਅੱਜ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਦਰਬਾਰ ਤੋਂ ਹੁਕਮਨਾਮਾ ਤੁਸੀਂ ਸੁਣਿਆ ਹੋਣਾ, ਜ਼ਰੂਰ ਸੁਣਿਆ ਕਰੋ ਸ਼ਾਮ ਨੂੰ, ਮੇਰੀ ਬੇਨਤੀ ਹੈ ਜੀ, ਕਿਉਂਕਿ ਉਹ ਸਾਡਾ ਧੁਰਾ ਹੈ। ਕਾਹੂ ਦੀਨੇ ਪਾਟ ਪਟੰਬਰ, ਕਾਹੂ ਪਲੰਗ ਨਿਵਾਰਾ, ਕਾਹੂ ਗਰੀ ਗੋਦਰੀ ਨਾਹੀ, ਕਾਹੂ ਖਾਨ ਪਰਾਰਾ। ਐ ਹਿਰਖ ਵਰ ਨਾ ਕੀਜੈ ਰੇ ਮਨ, ਸੁਕ੍ਰਿਤ ਕਰ ਕਰ ਲੀਜੈ ਰੇ ਮਨ। ਅਹਿਰਖ ਵੀ ਕਿਹਾ ਜਾਂਦਾ ਹੈ, ਪਰ ਜੇ ਐੜਾ ਥੋੜ੍ਹਾ ਅਗੇਤਰ ਲਾਈ, ਹਿਰਖ ਨਾ ਕਰ। ਉਹਦੇ ਮਹਾਰਾਜ ਕਹਿੰਦੇ ਨੇ, ਕਿਸੇ ਨੂੰ ਨਿਵਾਰੀ ਪਲੰਗ ਦਿੱਤੇ ਨੇ, ਕਈ ਵਿਚਾਰੇ ਬਾਹਰ ਲੱਭਦੇ ਫਿਰਦੇ ਆ, ਗੱਦਾ ਲੱਭ ਜੂਗਾ। ਤੇ ਸੱਚੀ ਮੁੱਚੀ ਇੱਥੇ ਹੈ ਨਾ ਜੀ। ਪਰਵਾਨਾ ਸਾਹਿਬ ਜੀ ਨੇ ਇੱਕ ਗੱਲ ਬੜੀ ਪਿਆਰੀ ਲਿਖੀ ਜੀ, ਗਿਆਨੀ ਜਸਵੰਤ ਸਿੰਘ ਜੀ, ਕਿਉਂਕਿ ਉਹ ਕਥਾ ਕਰਦੇ ਨੇ ਗਾਥਾ ਰੂਪ ਕਹਾਣੀ, ਉਹਨਾਂ ਦਾ ਆਪਣੀ ਸਟਾਈਲ ਹੈ ਜੀ, ਬਹੁਤ ਸੋਹਣਾ। ਕਹਿੰਦੇ ਇੱਕ ਵਾਰੀ ਕੋਈ ਸੇਠ ਬੈਠਾ ਸੀ ਤੇ ਇੱਕ ਬੰਦਾ ਉਹਦੇ ਕੋਲ ਚਲਾ ਗਿਆ ਦੁਕਾਨ ਤੇ। ਕਥਾ ਕਰਦੇ ਨੇ ਗਾਥਾ ਰੂਪ ਕਹਾਣੀ, ਉਹਨਾਂ ਦਾ ਆਪਣੀ ਸਟਾਈਲ ਹੈ ਜੀ, ਬਹੁਤ ਸੋਹਣਾ। ਕਹਿੰਦੇ ਇੱਕ ਵਾਰੀ ਕੋਈ ਸੇਠ ਬੈਠਾ ਸੀ ਤੇ ਇੱਕ ਬੰਦਾ ਉਹਦੇ ਕੋਲ ਚਲਾ ਗਿਆ ਦੁਕਾਨ ਤੇ ਮੰਗਣ। ਮੰਗਣ ਕਾਹਦਾ ਗਿਆ ਵਿਚਾਰਾ, ਉਹਨੂੰ ਲੋੜ ਪੈ ਗਈ, ਮੰਗਤਾ ਨਹੀਂ ਸੀ ਉਹ। ਉਹਨੇ ਕਿਹਾ, ਸੇਠ ਜੀ, ਮੈਂ ਕਈ ਦਿਨਾਂ ਦਾ ਭੁੱਖਾ ਵਾਂ, ਮੈਂ ਚੰਗੇ ਭਲੇ ਘਰ ਦਾ ਸਾਂ, ਪਰ ਪਲਟਾ ਵੱਜ ਗਿਆ, ਮੇਰਾ ਸਭ ਕੁਝ ਚਲਾ ਗਿਆ ਤੇ ਮੈਨੂੰ ਖਾਣ ਵਾਸਤੇ ਰੋਟੀ ਵੀ ਕੋਈ ਨਹੀਂ, ਰੋਟੀ ਦੇ ਦਿਓ, ਕੱਪੜੇ ਤੇ ਮੈਨੂੰ ਬਿਸਤਰਾ ਕੋਈ ਦੇ ਸਕਦੇ ਹੋ? ਉਹ ਸੇਠ ਇੰਨਾ ਹੰਕਾਰਿਆ, ਕਹਿੰਦਾ, ਤੇਰੇ ਵਰਗੇ ਕਈ ਮੰਗਤੇ ਇੱਥੇ ਤੁਰੇ ਫਿਰਦੇ ਆ। ਨੌਕਰ ਨੂੰ ਕਹਿੰਦਾ, ਧੱਕੇ ਮਾਰ, ਦੁਕਾਨ ਤੋਂ ਬਾਹਰ ਕੱਢ, ਸਵੇਰੇ ਸਵੇਰੇ ਆ ਗਿਆ ਮੰਗਤਾ। ਉਹਨੇ ਕਿਹਾ, ਮੈਂ ਮੰਗਤਾ ਨਹੀਂ, ਮੈਨੂੰ ਸਮੇਂ ਨੇ ਇੱਥੇ ਖੜਿਆਂ ਕਰ ਦਿੱਤਾ ਹੈ, ਮੈਂ ਮੰਗਤਾ ਨਹੀਂ ਹੈਗਾ, ਸਮੇਂ ਨੇ ਖੜਿਆਂ ਕੀਤਾ ਹੈ। ਰੱਬ ਦੀ ਕਰਨੀ, ਉਹਨੂੰ ਧੱਕੇ ਤਾਂ ਮਾਰਦੇ, ਸੇਠ ਦੇ ਦਿਨ ਮਾੜੇ ਆ ਗਏ, ਦੁਕਾਨ ਵਿਕ ਗਈ, ਵਪਾਰ ਸਭ ਕੁਝ ਚਲਾ ਗਿਆ। ਅੱਜ ਉਹ ਉੱਥੇ ਆ ਕੇ ਖਲੋ ਗਿਆ ਜਿਹਨੂੰ ਕਦੀ ਧੱਕੇ ਮਾਰੇ, ਉਹ ਵੀ ਅੱਜ ਲੋੜਵੰਦ ਹੋ ਕੇ ਕਿਸੇ ਦੀ ਦੁਕਾਨ ਤੇ ਚਲਾ ਗਿਆ। ਉਹਦੀ ਦੁਕਾਨ ਸੀ ਬੜੀ ਸੋਹਣੀ, ਕੱਪੜੇ ਦਾ ਕੰਮ ਉਹਦਾ, ਸੋਨੇ ਦਾ ਕੰਮ ਉਹਦਾ, ਕਰਿਆਨੇ ਦਾ ਕੰਮ ਉਹਦਾ। ਉਹ ਬੂਹੇ ਅੱਗੇ ਖਲੋ ਕੇ ਆਵਾਜ਼ ਦਿੰਦਾ, ਓ ਸੇਠ।
ਮੈਨੂੰ ਲੋੜ ਨੇ ਮਾਰ ਦਿੱਤਾ, ਮੈਂ ਮੰਗਤਾ ਨਹੀਂ, ਮੈਂ ਕਈ ਦਿਨਾਂ ਦੀ ਰੋਟੀ ਨਹੀਂ ਖਾਧੀ। ਸ਼ੀਸ਼ਾ ਲੱਗਾ ਸੀ, ਸੇਠ ਨੇ ਵੇਖਿਆ ਸ਼ੀਸ਼ੇ ਵਿੱਚੋਂ ਕਿ ਬਾਹਰ ਕੋਈ ਖਲੋਤਾ ਹੈ। ਉਹਨੇ ਨੌਕਰ ਨੂੰ ਆਵਾਜ਼ ਦਿੱਤੀ, ਉਸ ਬੰਦੇ ਨੂੰ ਇਸ਼ਨਾਨ ਕਰਾਓ, ਉਹਦਾ ਮਾਪ ਲੈ ਕੇ ਕੱਪੜੇ ਸਵਾ ਕੇ ਦਿਓ, ਉਹਨੂੰ ਰਹਿਣ ਦਾ ਪ੍ਰਬੰਧ ਕਰਾਓ, ਉਹਨੂੰ ਰੋਟੀ ਦਿਓ, ਉਹਨੂੰ ਸਨਮਾਨ ਦਿਓ। ਆਪ ਨਹੀਂ ਮਿਲਿਆ। ਉਹਨੇ ਜੀ ਉਸ ਬੰਦੇ ਦਾ ਇਸ਼ਨਾਨ ਕਰਾਇਆ, ਉਹਨੂੰ ਕਿਹਾ, ਜੇ ਤੇਰਾ ਪ੍ਰਬੰਧ ਨਹੀਂ, ਰੋਟੀ ਵੀ ਦਿਆਂਗੇ, ਕੱਪੜਾ ਵੀ ਦਿਆਂਗੇ, ਤੇਰੀ ਸੰਭਾਲ ਕਰਾਂਗੇ। ਉਹਨੂੰ ਕਮਰਾ ਵੀ ਦੇ ਦਿੱਤਾ, ਕੱਪੜੇ ਵੀ, ਰੋਟੀ ਪਾਣੀ ਵੀ। ਸ਼ਾਮ ਨੂੰ ਸੇਠ ਉਹਨੂੰ ਮਿਲਣ ਗਿਆ ਨੌਕਰ ਲੈ ਕੇ। ਉਹ ਨੌਕਰ ਨੂੰ ਪਹਿਚਾਣ ਗਿਆ, ਜਿਹੜਾ ਬੰਦਾ ਸੀ ਜਿਹਨੇ ਸਾਰਾ ਦਿਨ ਸੇਵਾ ਕਰਾਈ, ਉਹਨੂੰ ਪਤਾ ਲੱਗ ਗਿਆ ਇਹ ਤਾਂ ਮੇਰਾ ਨੌਕਰ ਹੈ, ਜਦੋਂ ਮੈਂ ਵਸਦਾ ਹੁੰਦਾ ਸੀ ਮੇਰੀ ਨੌਕਰੀ ਕਰਦਾ ਸੀ। ਜਦੋਂ ਮਾਲਕ ਆਇਆ, ਉਹਨੇ ਕਿਹਾ, ਸੇਠ ਜੀ, ਮੰਗਤੇ ਨੂੰ ਕਹਿੰਦਾ, ਸੇਠ ਜੀ ਮੈਨੂੰ ਪਛਾਣਿਆ? ਕਹਿੰਦਾ, ਮੈਂ ਪਛਾਣਿਆ ਨਹੀਂ। ਕਹਿੰਦਾ, ਮੈਂ ਉਹੀ ਹਾਂ ਜਿਹਨੇ ਤੁਸਾਂ ਧੱਕੇ ਮਰਵਾਏ ਸਨ ਇਸ ਨੌਕਰ ਤੋਂ। ਅੱਜ ਮੈਂ ਸੈੱਟ ਹੋ ਗਿਆ, ਤੁਸੀਂ ਸੜਕ ਤੇ ਆ ਗਏ ਹੋ, ਪਰ ਮੈਂ ਇੱਕੋ ਗੱਲ ਕਹਾਂਗਾ। ਉਹਨੇ ਕਿਹਾ, ਜੇ ਕੋਈ ਸੜਕ ਤੇ ਆ ਜਾਏ ਤੇ ਉਹਦਾ ਅਪਮਾਨ ਨਹੀਂ ਕਰੀਦਾ ਹੁੰਦਾ। ਹਾਲਾਂਕਿ ਸੜਕ ਤੇ ਨਹੀਂ ਕੋਈ ਆਇਆ, ਅਸੀਂ ਆਦਮੀ ਹਾਂ, ਇੱਕ ਦੂਜੀ ਮਦਦ ਕਰਨ ਵਾਲੇ। ਮੈਂ ਫਿਰ ਵੀ ਆਪ ਨੂੰ ਜਿਹੜੀ ਬੇਨਤੀ ਕਰਨ ਲੱਗਾ ਕਿ ਜੋ ਕੁਝ